ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕੀਰਤ ਸਿੰਘ ਗਰੇਵਾਲ, ਕੰਸਲਟੈਂਟ, ਫੋਰਟਿਸ ਹਸਪੀਟਲ ਲੁਧਿਆਣਾ। ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਵਰਲਡ ਸਟ੍ਰੋਕ ਡੇ ਉਨੱਤੀਸ ਅਕਤੂਬਰ ਨੂੰ ਆਬਜ਼ਰਵ ਕਰਨ ਲਈ ਤੇ ਮੇਰੇ ਨਾਲ ਸਾਰੇ ਸਾਡੀ ਟੀਮ ਹੈਗੀ ਹੈ ਡਾਕਟਰਸ ਦੀ। ਸੋ ਬੇਸਿਕਲੀ ਇਸ ਸਟ੍ਰੋਕ ਡੇ ਤਾਂ ਸਾਨੂੰ ਇਹੀ ਅਸੀਂ ਮੈਸੇਜ ਦੇਣਾ ਚਾਹਾਂਗੇ ਕਿ ਤੁਸੀਂ ਸਟ੍ਰੋਕ ਨੂੰ ਜਲਦੀ ਪਛਾਣੋ। ਜਲਦੀ ਪਛਾਣਨ ਦਾ ਮਤਲਬ ਹੈ ਕਿ ਬੈਠੇ ਬੈਠੇ ਜੇ ਸਕਿੰਟਾਂ ਮਿੰਟਾਂ ਵਿੱਚ ਪਾਸੇ ਦੀ ਕਮਜ਼ੋਰੀ ਆਵੇ, ਚਿਹਰਾ ਟੇਢਾ ਹੋ ਜਾਵੇ, ਆਵਾਜ਼ ਸਾਫ਼ ਨਾ ਹੋਵੇ, ਤਾਂ ਇਮੀਡੀਏਟਲੀ ਆਪਣੇ ਘਰ ਦੇ ਕੋਲ ਸਟ੍ਰੋਕ ਰੈਡੀ ਸੈਂਟਰ ਵਿੱਚ ਜਾਓ ਤਾਂ ਕਿ ਤੁਹਾਡਾ ਇਲਾਜ ਸ਼ੁਰੂ ਹੋ ਸਕੇ, ਕਿਉਂਕਿ ਬ੍ਰੇਨ ਜਿਹੜਾ ਹੈਗਾ ਉਹਦੇ ਵਿੱਚ ਬਲੋਕੇਜ ਆਉਣ ਜਾਂ ਬਲੀਡਿੰਗ ਹੋਣ ਕਰਕੇ ਹਰ ਮਿੰਟ ਦੇ ਵਿੱਚ ਸੈਲਸ ਆਪਣੇ ਡੈੱਡ ਹੁੰਦੇ ਰਹਿੰਦੇ ਨੇ। ਇਸ ਕਰਕੇ ਇਮੀਡੀਏਟਲੀ ਸਾਨੂੰ ਇੱਕ ਪ੍ਰੋਪਰ ਸੈਂਟਰ ਤੇ ਜਾਈਏ ਜਿਹਦੇ ਆਪਣੇ ਆਪਣੇ ਘੰਟੇ ਬਚਾਈਏ ਤੇ ਪ੍ਰੋਪਰ ਮੈਡੀਸਿਨ ਦਈਏ। So when it comes to stroke, it is time to act immediately.
Sir, ਇਹਦੇ ਲੱਛਣ ਕੀ?
ਇਹਦੇ ਲੱਛਣ ਜਿਵੇਂ ਦੱਸਿਆ ਸੀ ਤੁਹਾਨੂੰ ਮੈਂ ਕਿ ਪਾਸੇ ਦੀ ਕਮਜ਼ੋਰੀ ਹੋਣਾ, ਚਿਹਰਾ ਟੇਢਾ ਹੋਣਾ, ਇੱਕਦਮ ਕਨਫਿਊਜ਼ਨ ਹੋ ਜਾਣਾ, ਆਵਾਜ਼ ਸਾਫ਼ ਨਾ ਹੋਣਾ, ਬੈਲੈਂਸ ਦੀ ਪ੍ਰੋਬਲਮ ਆਣਾ। ਸੋ ਇੱਕ ਨਿਮੋਨਿਕ ਹੁੰਦਾ ਬੀ ਫਾਸਟ। ਉਹ ਅਸੀਂ ਬੈਲੈਂਸ ਹੋ ਗਿਆ, ਆਈਜ਼ ਹੋ ਗਿਆ, ਚਿਹਰੇ ਦਾ ਟੇਢਾਪਨ ਹੋ ਗਿਆ, ਬਾਂਹ ਚੱਕੀ ਨਾ ਜਾਣਾ, ਤੇ ਆਪਣਾ ਤੁਸੀਂ ਟਾਈਮ ਬਚਾਉਣਾ ਇਹਦੇ ਵਿੱਚ ਤੇ ਇਮੀਡੀਏਟਲੀ ਆਪਣੇ ਸਟ੍ਰੋਕ ਸੈਂਟਰ ਜਾਣਾ ਹੈ।
ਸਰ, ਜਿਵੇਂ ਸਰ ਨੇ ਕਿ ਮਿੱਥ ਦਾ ਗੱਲ ਕੀਤੀ ਹੈ ਕਿ ਡਿਸਪਰਿਨ ਲੈ ਲੈਂਦੇ ਨੇ, ਪਿੰਡਾਂ ਵਿੱਚ ਅਫੀਮ ਵੀ ਅ, ਲੋਕ ਯੂਜ਼ ਕਰਦੇ ਨੇ।
ਹਾਂਜੀ। ਹਾਂਜੀ।
ਕੀ ਉਹ ਵੀ ਇੱਕ ਮਿੱਥ ਹੈ ਜਾਂ ਉਸਦਾ ਕੋਈ ਬੈਨੀਫਿਟ ਹੈ?
ਦੇਖੋ, ਸਟ੍ਰੋਕ ਦੇ ਵਿੱਚ ਇਹ ਹੁੰਦਾ ਕਿ ਸਾਨੂੰ ਹਰ ਮਿੰਟ ਟਾਈਮ ਸੇਵ ਕਰਨਾ ਹੁੰਦਾ ਹੈ, ਤਾਂ ਸਭ ਤੋਂ ਜ਼ਰੂਰੀ ਇਹਦੇ ਵਿੱਚ ਹੁੰਦਾ ਕਿ ਬ੍ਰੇਨ ਅਟੈਕ ਦੇ ਵਿੱਚ ਦੋ ਤਰ੍ਹਾਂ ਦੇ ਹੁੰਦੇ, ਇੱਕ ਤਾਂ ਬਲੋਕੇਜ ਕਰਕੇ ਹੁੰਦਾ ਹੈ, ਇੱਕ ਨ- ਨਸ ਦੇ ਲੀਕੇਜ ਕਰਕੇ ਹੁੰਦਾ, ਜਿਹਨੂੰ ਅਸੀਂ ਹੈਮੋਰੇਜਿਕ ਸਟ੍ਰੋਕ ਕਹਿੰਦੇ ਹਾਂ। ਸੋ ਜਿਹੜੀ ਖੂਨ ਪਤਲੇ ਵਾਲੀ ਦਵਾਈ ਹੈ, ਉਹ ਲੀਕੇਜ ਵਾਲੇ ਸਟ੍ਰੋਕ ਨੂੰ ਵਧਾ ਸਕਦੀ ਹੈ। ਸੋ ਦਵਾਈ ਕੁਝ ਵੀ ਦੇਣ ਤੋਂ ਪਹਿਲਾਂ ਸਾਨੂੰ ਪਤਾ ਹੋਣਾ ਚਾਹੀਦਾ ਕਿ ਸਟ੍ਰੋਕ ਹੈ। ਕਈ ਵਾਰੀ ਉਹ ਸਟ੍ਰੋਕ ਨਹੀਂ ਹੁੰਦਾ, ਕਈ ਵਾਰੀ ਕੋਈ ਹੋਰ ਪ੍ਰੋਬਲਮ ਹੁੰਦੀ ਹੈ। ਸੋ ਸਾਨੂੰ ਸੀਟੀ ਸਕੈਨ ਜਾਂ ਕੁਝ ਆਪਣਾ ਡਾਕਟਰ ਨੂੰ ਦਿਖਾ ਕੇ ਕਲੀਅਰ ਹੁੰਦਾ ਕਿ ਉਹ ਐਕਚੁਅਲੀ ਸਟ੍ਰੋਕ ਹੈ ਕਿ ਨਹੀਂ ਹੈ। ਸੋ ਉਸ ਤੋਂ ਬਾਅਦ ਹੀ ਅਸੀਂ ਕੋਈ ਸਾਨੂੰ ਦਵਾਈ ਦੇਣੀ ਚਾਹੀਦੀ ਹੈ। ਸਾਨੂੰ ਅਸੀਂ ਆਪਣੇ ਵੱਲੋਂ ਹੈਲਪ ਕਰਨਾ ਚਾਹੁੰਦੇ ਹਾਂ, ਪਰ ਉਹ ਹੈਲਪ ਸਾਡੀ ਪੇਸ਼ੈਂਟ ਲਈ ਮਤਲਬ ਖਰਾਬ ਨਾ ਹੋ ਜਾਏ, ਇਸ ਕਰਕੇ ਸਾਨੂੰ ਇਮੀਡੀਏਟਲੀ ਆਪਣੇ ਡਾਕਟਰ ਕੋਲ ਜਾਣਾ ਚਾਹੀਦਾ।
ਜਿਵੇਂ ਸਰ, ਬ੍ਰੇਨ ਦੇ ਵਿੱਚ ਕਲੌਟ ਆ ਜਾਂਦੇ ਆ, ਉਹਦਾ ਕੀ ਕਾਰਨ ਆ? ਕਿੱਦਾਂ ਦੇ ਪ੍ਰੀਕਾਸ਼ਨ ਲੈਣੇ ਚਾਹੀਦੇ?
ਸੋ ਬ੍ਰੇਨ ਦੇ ਕਲੌਟ ਆਣੇ ਕੁਝ ਰਿਸਕ ਫੈਕਟਰ ਹੁੰਦੇ ਨੇ। ਇੱਕ ਤਾਂ ਹੁੰਦਾ ਮੋਡੀਫਾਈਏਬਲ, ਇੱਕ ਹੁੰਦਾ ਨਾਨ ਮੋਡੀਫਾਈਏਬਲ। ਨਾਨ ਮੋਡੀਫਾਈ ਮਤਲਬ ਉਮਰ ਜ਼ਿਆਦਾ ਹੋਣ ਕਰਕੇ ਤੇ ਆਪਣੇ ਜੈਨੇਟਿਕ ਫੈਕਟਰ ਹੋਣ ਕਰਕੇ ਉਹ ਅਸੀਂ ਫੈਕਟਰ ਅਸੀਂ ਕੰਟਰੋਲ ਨਹੀਂ ਕਰ ਸਕਦੇ। ਪਰ ਕੁਝ ਮੋਡੀਫਾਈਏਬਲ ਫੈਕਟਰ ਹੁੰਦੇ, ਜਿਵੇਂ ਕਿ ਸ਼ੂਗਰ ਅਨਕੰਟਰੋਲਡ ਹੋਣਾ, ਬਲੱਡ ਪ੍ਰੈਸ਼ਰ, ਆਪਣਾ ਡਿਸਲਿਪੀਡੀਮੀਆ, ਆਪਣਾ ਸ- ਆਪਣਾ ਲਿਪਿਡ ਪ੍ਰੋਫਾਈਲ ਸਹੀ ਨਾ ਹੋਣਾ ਤੇ ਸਮੋਕਿੰਗ ਕਰਨਾ, ਅਲਕੋਹਲ ਜ਼ਿਆਦਾ ਲੈਣਾ, ਇਹ ਸਾਰੇ ਰਿਸਕ ਫੈਕਟਰ ਨੇ।
ਸਰ, ਖਾਣ ਪੀਣ ਦਾ ਕੀ ਕੀ ਧਿਆਨ ਰੱਖਣਾ ਚਾਹੀਦਾ?
ਖਾਣ ਪੀਣ ਦਾ ਸਭ ਤੋਂ ਜ਼ਰੂਰੀ ਹੈ ਜੀ ਆਪਣਾ ਅਸੀਂ ਮੌਸਮ ਦੇ ਫਰੂਟਸ, ਫਰੈਸ਼ ਵੈਜੀਟੇਬਲਸ ਜ਼ਿਆਦਾ ਲਈਏ। ਜਿਹੜੀ ਕਿ ਸ਼ੂਗਰੀ ਫੂਡਸ ਹੈਗੇ ਨੇ, ਜ਼ਿਆਦਾ ਪ੍ਰੋਸੈਸਡ ਫੂਡਸ ਹੈਗੇ ਨੇ, ਉਹਨਾਂ ਨੂੰ ਅਸੀਂ ਅਵੋਇਡ ਕਰੀਏ।
ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਡਾਕਟਰ ਕੀਰਤ ਨੇ ਤੁਹਾਨੂੰ ਦੱਸਿਆ, ਅੱਜ twenty ninth October World Stroke Day ਤੇ ਅਸੀਂ ਇੱਕ ਵਾਕਥੌਨ ਦਾ ਆਰਗੇਨਾਈਜ਼ ਕਰ ਰਹੇ ਹਾਂ, ਜੋ ਕਿ ਬੇਸਿਕਲੀ ਟੂ ਕ੍ਰੀਏਟ ਅਵੇਅਰਨੈਸ, ਕਿਵੇਂ ਆਪਾਂ ਨੂੰ ਸਟ੍ਰੋਕ ਦੇ ਸਾਈਨਸ ਐਂਡ ਸਿੰਪਟਮਸ ਨੂੰ ਪਛਾਣਨਾ ਚਾਹੀਦਾ ਹੈ, ਕਿਵੇਂ ਉਹਦੇ 'ਚ ਐਕਟ ਕਰਨਾ ਚਾਹੀਦਾ ਹੈ, ਕਿਵੇਂ ਆਪਾਂ ਨੂੰ ਨੀਅਰੈਸਟ ਸਟ੍ਰੋਕ ਰੈਡੀ ਹਸਪੀਟਲ ਪਹੁੰਚਣਾ ਚਾਹੀਦਾ ਹੈ। ਸੋ ਉਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਆਪਣੇ ਡਾਕਟਰਸ ਨੂੰ, ਸਟਾਫ ਨੂੰ, ਪਲੱਸ ਕੁਝ ਹੋਰ ਸਾਡੇ ਨਾਲ ਸਟੂਡੈਂਟਸ ਇਕੱਠੇ ਹੋਏ ਹੈ, ਉਹਨਾਂ ਨੂੰ ਲੈ ਕੇ ਇੱਕ ਵਾਕ ਦਾ ਇਵੈਂਟ ਆਰਗੇਨਾਈਜ਼ ਕੀਤਾ ਹੈ, ਜਿੱਥੋਂ ਕਿ ਅਸੀਂ ਇੱਥੋਂ ਲੈ ਕੇ ਭਾਰਤ ਨਗਰ ਚੌਂਕ ਤੱਕ ਜਾਵਾਂਗੇ ਤਾਂ ਕਿ ਅਸੀਂ ਮੈਸੇਜ ਸਪਰੈਡ ਕਰ ਸਕੀਏ ਪਬਲਿਕ।
ਵਰਲਡ ਸਟ੍ਰੋਕ ਡੇ ਤੇ ਅਵੇਅਰਨੈਸ ਕ੍ਰੀਏਟ ਕਰਨ ਵਾਸਤੇ ਜੋ ਮੈਸੇਜ ਸਪਰੈਡ ਕੀਤਾ ਜਾਂਦਾ ਹੈ, ਉਹ ਇਹ ਹੈ ਕਿ ਡਿਸੇਬਿਲਿਟੀ ਪ੍ਰੀਵੈਂਟ ਕਰਨ ਵਾਸਤੇ ਟਾਈਮਲੀ ਟਰੀਟਮੈਂਟ ਬਹੁਤ ਜ਼ਰੂਰੀ ਹੈ। ਜੇ ਆਪਾਂ ਜੋ ਸਟ੍ਰੋਕ ਪੇਸ਼ੈਂਟ ਨੂੰ ਆਲਰੇਡੀ ਸਟ੍ਰੋਕ ਹੋ ਚੁੱਕਾ ਹੈ, ਜੇ ਟਾਈਮਲੀ ਟਰੀਟਮੈਂਟ ਰਿਸੀਵ ਨਹੀਂ ਕਰ ਚੁੱਕੇ, ਜਿਨ੍ਹਾਂ ਨੂੰ ਰੈਜ਼ੀਡੂਅਲ ਡਿਸੇਬਿਲਿਟੀ ਹੈ, ਉਹਨਾਂ ਵਾਸਤੇ ਵੀ ਉਮੀਦ ਹਾਰਨ ਵਾਲਾ ਕੰਮ ਨਹੀਂ ਹੈ। ਐਕਸਰਸਾਈਜ਼ਸ ਦੇ ਨਾਲ, ਫਿਜ਼ੀਓਥੈਰੇਪੀ ਦੇ ਨਾਲ, ਪ੍ਰੋਪਰ ਰੀਹੈਬਿਲਿਟੇਸ਼ਨ ਦੇ ਨਾਲ ਤੁਰਨਾ ਦੁਬਾਰਾ ਸਟਾਰਟ ਕੀਤਾ ਜਾ ਸਕਦਾ ਹੈ। ਜਿਨ੍ਹਾਂ ਨੂੰ ਸਟ੍ਰੋਕ ਹੋ ਚੁੱਕਿਆ ਹੈ, ਮਾਈਨਰ ਸਟ੍ਰੋਕ ਹੈ, ਬਚਾਅ ਰਹਿ ਗਿਆ, ਹੁਣ ਦੁਬਾਰਾ ਲਾਈਫ ਸਟਾਈਲ ਆਪਣੇ ਨਾਰਮਲ ਲਾਈਫ ਸਟਾਈਲ 'ਚ ਪਹੁੰਚ ਚੁੱਕੇ ਹੈ, ਉਹਨਾਂ ਦੇ ਵਾਸਤੇ ਵੀ ਜਿਵੇਂ ਹੁਣ ਦੁਬਾਰਾ ਨਾ ਹੋਵੇ, ਜੋ ਰਿਸਕ ਫੈਕਟਰ ਹੈਗੇ ਹੈ, ਸ਼ੂਗਰ, ਬੀਪੀ, ਕੋਲੇਸਟ੍ਰੋਲ, ਉਹਨਾਂ ਸਾਰੀਆਂ ਚੀਜ਼ਾਂ ਨੂੰ ਪ੍ਰੀਵੈਂਟ ਕਰਨਾ, ਕਿੱਦਾਂ ਕੰਟਰੋਲ ਕੀਤਾ ਜਾ ਸਕਦਾ ਹੈ, ਉਹਦੇ ਲਈ ਅਵੇਅਰ ਰਹਿਣਾ, ਰੈਗੂਲਰ ਬਲੱਡ ਟੈਸਟ ਕਰਨਾ, ਇਹ ਸਾਰੀਆਂ ਚੀਜ਼ਾਂ ਜ਼ਰੂਰੀ ਨੇ। ਤੇ ਇਹ ਆਪਣਾ ਐਡਵਾਈਸ ਇਹ ਹੈ, ਜਿਨ੍ਹਾਂ ਨੂੰ ਸ਼ੂਗਰ ਹੈਗੀ ਹੈ, ਉਹਨਾਂ ਨੂੰ ਟਾਰਗੇਟ ਜਿਵੇਂ ਆਪਣੇ ਮੇਨਟੇਨ ਕਰਨੇ ਆ, ਜੋ ਗਾਈਡਲਾਈਨਸ ਨਾਲ ਟਾਰਗੇਟ ਹੈ ਕਿ ਖਾਲੀ ਪੇਟ ਬਲੱਡ ਸ਼ੂਗਰ ਇੱਕ ਸੌ ਤੀਹ ਤੋਂ ਥੱਲੇ ਤੇ ਰੋਟੀ ਖਾਣ ਤੋਂ ਬਾਅਦ ਦੋ ਘੰਟੇ ਬਾਅਦ ਜਿਹੜੀ ਆਪਾਂ ਚੈੱਕ ਕਰਦੇ ਹਾਂ, ਇੱਕ ਸੌ ਅੱਸੀ ਤੋਂ ਥੱਲੇ ਚਾਹੀਦੀ ਹੈ।
ਸਰ, ਲੋਕਾਂ ਨੂੰ ਐਡਵਾਈਸ ਕੀ ਦੇਣਾ ਚਾਹੁੰਦੇ?
ਤਿੰਨ ਮਹੀਨੇ ਵਾਲੇ ਸ਼ੂਗਰ ਦਾ ਜਿਹੜਾ ਜਿਹੜਾ ਟੈਸਟ ਹੈ, ਉਹ ਉਹਦੀ ਵੈਲਿਊ ਸੱਤ ਚਾਹੀਦੀ ਹੈ ਤੇ ਜਿਹੜਾ ਆਪਣਾ ਕੋਲੇਸਟ੍ਰੋਲ ਹੈ, ਐਲ ਡੀ ਐਲ, ਉਹ ਸੱਤਰ ਤੋਂ ਥੱਲੇ ਚਾਹੀਦਾ ਹੈ। ਉਹ ਇਹਦੇ ਲਈ ਆਪਾਂ ਮੈਡੀਸਨ ਦੇ ਨਾਲ ਨਾਲ ਜਿਵੇਂ exercise, lifestyle modification, yoga, breathing exercises, ਇਹ ਸਾਰਾ ਕੁਝ ਕਰਨਾ ਜ਼ਰੂਰੀ ਹੈ।
ਮੁਸੀਬਤਾਂ ਤੋਂ, ਕਈ ਮੁਸ਼ਕਿਲਾਂ ਤੋਂ ਬਚ ਸਕਦੇ ਹੋ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਬਿਮਾਰ ਦੇ ਵਿੱਚ ਇੱਕ ਗੱਲ ਹੈਗੀ ਹੈ ਬਿਮਾਰੀ ਦੇ ਵਿੱਚ ਕਿ prevention is always better than the cure. So this is a very very great endeavour on their part ਕਿ ਇਹ ਪ੍ਰੀਵੈਂਸ਼ਨ ਦੇ ਵਿੱਚ ਇਹਨਾਂ ਨੇ ਇਹ ਕਦਮ ਚੁੱਕਿਆ ਹੈਗਾ। ਮੈਂ ਇਸ ਚੀਜ਼ ਦੀ ਸ਼ਲਾਘਾ ਕਰਦਾ ਔਰ ਇਹਨਾਂ ਦੇ ਨਾਲ ਖੜਾ ਹੈਗਾ।
ਇਹੋ ਜਿਹੇ ਇਹਨਾਂ ਨੂੰ ਕਦਮ ਹੋਰ ਵੀ ਚੁੱਕਣੇ ਚਾਹੀਦੇ ਆ। ਸਪੈਸ਼ਲੀ।
ਇੱਕ ਸੌ ਇੱਕ ਪਰਸੈਂਟ। ਮੈਂ ਕਿਉਂਕਿ ਹੁਣ ਖੁਦ ਮੈਂ ਇੱਕ ਪੰਜਾਬ ਪੁਲਿਸ ਟ੍ਰੇਨਿੰਗ ਦੇ ਨਾਲ ਇਨਵੋਲਵਡ ਹੈਗਾ। Training is very important, awareness is very important. ਅਸੀਂ ਅਵੇਅਰ ਕਰਦੇ ਹਾਂ, ਜਾਣਕਾਰੀ ਦਿੰਦੇ ਹਾਂ ਲੋਕਾਂ ਨੂੰ, ਚਾਹੇ ਉਹ ਨਸ਼ਿਆਂ ਵਿਰੁੱਧ ਹੋਵੇ, ਚਾਹੇ ਉਹ ਬਿਮਾਰੀਆਂ ਦੇ ਵਿਰੁੱਧ ਹੋਵੇ, ਇਹ ਹਮੇਸ਼ਾ ਹੀ ਤਾਕਤ ਬਣੀ ਰਹਿਣਗੀਆਂ ਔਰ ਬਹੁਤ ਅੱਛੀ ਗੱਲ ਹੈਗੀ ਹੈ। ਸੋ ਮੇਰੀ ਇਹਨਾਂ ਨੂੰ ਸ਼ੁਭਕਾਮਨਾਵਾਂ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਲੋਕੀ ਬਿਮਾਰ ਨਾ ਪੈਣ। Thank you so much, thank you so much.